ਘੱਟੋ ਘੱਟ ਤਿੰਨ ਚਾਰ ਸਾਲ ਹੋ ਗਏ ਇਹਨਾਂ ਨੂੰ, ਆਹ ਜਿਹੜੀ ਸਰਕਾਰ ਬਣੀ ਚਾਰ ਸਾਲ ਹੋ ਗਏ, ਇਹਨਾਂ ਨੇ ਆਏ ਵਾਰੀ ਸਾਨੂੰ ਪੰਦਰਾਂ ਅਗਸਤ, ਛੱਬੀ ਜਨਵਰੀ ਤੇ ਟਾਈਮ ਦੇ ਦਿੰਦੇ ਨੇ ਵੀ ਤੁਹਾਡੀ ਫਲਾਣੇ ਦਿਨ ਮੀਟਿੰਗ ਹੋਊਗੀ, ਲੇਕਿਨ ਅੱਜ ਤੱਕ ਮੁੱਖ ਮੰਤਰੀ ਸਾਡੇ ਨਾਲ ਮੀਟਿੰਗ ਤੱਕ ਨਹੀਂ ਕੀਤੀ।
ਗਣਤੰਤਰ ਦਿਵਸ ਮੌਕੇ ਸੰਗਰੂਰ 'ਚ ਹੋਏ ਸਰਕਾਰੀ ਸਮਾਗਮ ਦੌਰਾਨ ਉਸ ਵੇਲੇ ਵੱਡਾ ਵਿਵਾਦ ਸਾਹਮਣੇ ਆ ਗਿਆ, ਜਦੋਂ ਆਜ਼ਾਦੀ ਘੁਲਾਟੀਏ ਦੇ ਵਾਰਸਾਂ ਨੇ ਗਣਤੰਤਰ ਦਿਵਸ ਦੇ ਸਮਾਗਮ ਦਾ ਬਾਈਕਾਟ ਕਰ ਦਿੱਤਾ। ਇਸ ਸਮਾਗਮ ਵਿੱਚ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੱਲੋਂ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ। ਪ੍ਰੋਗਰਾਮ 'ਚ ਆਜ਼ਾਦੀ ਘੁਲਾਟੀਆਂ ਦੇ ਵਾਰਸਾਂ ਨੂੰ ਵੀ ਸੱਦਾ ਦਿੱਤਾ ਗਿਆ ਸੀ ਅਤੇ ਉਹ ਸਮਾਗਮ ਵਿੱਚ ਵੀ ਪਹੁੰਚੇ ਸਨ, ਪਰ ਵਾਰਸਾਂ ਨੇ ਸਰਕਾਰ ਤੇ ਗੰਭੀਰ ਇਲਜ਼ਾਮ ਲਗਾਉਂਦਿਆਂ ਕਿਹਾ ਕਿ ਹਰ ਸਾਲ ਛੱਬੀ ਜਨਵਰੀ ਤੇ ਪੰਦਰਾਂ ਅਗਸਤ ਦੇ ਮੌਕੇ ਉਹਨਾਂ ਨੂੰ ਸਿਰਫ ਇੱਕ ਸ਼ਾਲ ਅਤੇ ਮਿਠਾਈ ਦਾ ਡੱਬਾ ਦੇ ਕੇ ਸਨਮਾਨਿਤ ਕੀਤਾ ਜਾਂਦਾ ਹੈ, ਜਦਕਿ ਉਹਨਾਂ ਦੇ ਪੁਰਖਿਆਂ ਨੇ ਦੇਸ਼ ਦੀ ਆਜ਼ਾਦੀ ਲਈ ਕੁਰਬਾਨੀਆਂ ਦਿੱਤੀਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਉਹਨਾਂ ਦੇ ਪਰਿਵਾਰਾਂ ਤੇ ਬੱਚਿਆਂ ਦੇ ਭਵਿੱਖ ਨਾਲ ਜੁੜੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਆਜ਼ਾਦੀ ਘੁਲਾਟੀ ਦੇ ਵਾਰਸਾਂ ਨੇ ਨਿਰਾਸ਼ਾ ਜਤਾਉਂਦੇ ਹੋਏ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਪਿਛਲੇ ਚਾਰ ਸਾਲਾਂ ਤੋਂ ਉਹ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗ ਦੀ ਮੰਗ ਕਰ ਰਹੇ ਨੇ, ਪਰ ਅਜੇ ਤੱਕ ਸਿਰਫ ਉਹਨਾਂ ਨੂੰ ਭਰੋਸੇ ਤੇ ਲਾਰੇ ਹੀ ਮਿਲੇ ਨੇ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਸਿਵਲ ਸਰਜਨ ਹੈ ਤੇ ਮੇਰੇ ਪਾਪਾ ਜੋ ਫਰੀਡਮ ਫਾਈਟਰ ਸਰਦਾਰ ਰਣਜੀਤ ਸਿੰਘ ਨੈਣੇਵਾਲੀਆ, ਉਹ ਅ- ਆਪਣੀ ਅ, ਭਾਰਤੀ ਯੂਨੀਅਨ ਜਿਹੜੀ ਹੈਗੀ ਹੈ ਦੇ ਵਾਈਸ ਪ੍ਰੈਜ਼ੀਡੈਂਟ ਰਹੇ ਬਹੁਤ ਸਾਲ ਤੇ ਇੱਥੇ ਐਮਐਲਏ ਵੀ ਰਹੇ, ਪੰ- ਪਹਿਲੀ ਵਿਧਾਨ ਸਭਾ ਦੇ ਪਹਿਲੇ ਉਹ ਵੀ ਸੀਗੇ, ਐਮਐਲਏ ਵੀ ਰਹੇ ਸਰ।
ਕਿਸ ਤਰੀਕੇ ਨਾਲ ਦੇਖਦੇ ਹੋ, ਇੰਨੀ ਜ਼ਿਆਦਾ ਸੇਵਾ ਕੀਤੀ ਆ, ਬਟ ਹੁਣ ਤੁਸੀਂ ਨਿਰਾਸ਼ ਹੋ ਕੇ ਵਾਪਸ ਆਏ ਹੋ ਪ੍ਰੋਗਰਾਮ ਤੋਂ, ਕੀ ਕਾਰਨ ਰਿਹਾ?
ਦੇਖੋ ਜੀ, ਕੋਈ ਫਰੀਡਮ ਫਾਈਟਰਸ ਹੈਗੇ ਜਾਂ ਜੋ ਵੀ ਦੇਸ਼ ਦੀ ਸੇਵਾ ਲਿੱਤੀ, ਈਵਨ ਮੈਂ ਆਮ ਨਾਗਰਿਕ ਲਈ ਵੀ ਕਹੂੰਗੀ, ਹਰ ਇੱਕ ਦੀ ਸੁਣਵਾਈ ਹੋਣੀ ਤਾਂ ਦੇਖੋ ਭਾਰਤ ਦੇ ਸੰਵਿਧਾਨ 'ਚ ਹੈਗੇ, ਹਰੇਕ ਨੂੰ ਹੱਕ ਹੈ ਨਾ ਬੋਲਣ ਦਾ, ਤਾਂ ਹੱਕ ਹੈ। ਅਸੀਂ ਆਪਣੇ ਜੋ ਸਾਡੀਆਂ ਫੀਲਿੰਗਸ ਅਸੀਂ ਉਹਨਾਂ ਨੂੰ ਦੱਸਣੀਆਂ ਤਾਂ ਹੈ ਨਾ ਕਿ ਕੀ ਹੈ। ਜੇ ਆਪ ਕਿੰਨੇ ਵਾਰੀ ਮੀਟਿੰਗਸ ਹੋਈਆਂ ਕਿ ਇੱਕ ਮੀਟਿੰਗ ਕਰ ਲਓ, ਮੀਟਿੰਗ ਕਰ ਲਓ, ਸਾਡੀਆਂ ਸੁਣ ਲਓ, ਸਾਡੀ ਸੁਣਵਾਈ ਸੁਣ ਲਓ, ਹੋ ਸਕਦਾ ਕੁਝ ਅਸੀਂ ਮੰਨ ਜਾਈਏ, ਕੁਝ ਉਹ ਮੰਨ ਜਾਣ ਤੇ ਕਿੰਨਾ ਅੱਛਾ ਹੋਏਗਾ। ਸਿਰਫ ਇੱਕ ਮੀਟਿੰਗ ਹੀ ਚਾਹੁੰਦੇ ਹਾਂ, ਹੋਰ ਤਾਂ ਕੁਝ ਨਹੀਂ ਮੰਗਿਆ ਵੀ ਇਹ ਮੀਟਿੰਗ ਦੇ ਇਸ ਲਈ ਵੀ ਸਨਮਾਨ ਨਹੀਂ ਕਹਿੰਦੇ ਆਪਾਂ ਲੋਈ ਤੇ ਉਹਦਾ ਨਹੀਂ, ਸਾਨੂੰ ਸਨਮਾਨ ਐਕਚੁਅਲੀ ਦਿਲੋਂ ਚਾਹੀਦਾ ਸਨਮਾਨ, ਨਾ ਕਿ ਵਸਤਾਂ ਨਾਲ, ਠੀਕ ਹੈ ਨਾ? ਇਸ ਲਈ ਸਾਡੀ ਉਹ ਡਿਮਾਂਡ ਸੀਗੀ। ਅਸੀਂ ਭਾਰਤ ਦੇ ਵਾਸੀ ਹਾਂ, ਭਾਰਤ ਦਾ ਸਨਮਾਨ ਕਰਦੇ ਹਾਂ, ਤਿਰੰਗੇ ਨੂੰ ਅਸੀਂ ਸਲਾਮੀ ਦੇਣ ਵਾਸਤੇ ਆਏ ਹਾਂ, ਆਂਦੇ ਰਵਾਂਗੇ ਹਮੇਸ਼ਾ, ਪਰ ਸਨਮਾਨ ਜਿਹੜਾ ਅਸੀਂ ਲੈਣਾ, ਪਰਸਨਲ ਸਨਮਾਨ ਨਹੀਂ ਅਸੀਂ ਲੈਣਾ ਹਲੇ ਜਦੋਂ ਤੱਕ ਸਾਡੀ ਡਿਮਾਂਡ ਨਹੀਂ ਆਉਂਦੀ। ਹਾਂ, ਦੇਸ਼ ਦਾ ਸਨਮਾਨ ਕਰਨਾ, ਤਿਰੰਗੇ ਦਾ ਸਨਮਾਨ ਕਰਨਾ, ਇਹ ਸਾਡਾ ਫਰਜ਼ ਹੈ। ਜੈ ਹਿੰਦ।
ਇੱਕ ਲੋਈ ਤੇ ਇੱਕ ਲੱਡੂਆਂ ਦੇ ਡੱਬੇ ਤੱਕ ਤਰਸਯੋਗ ਬਣਾ ਰੱਖਿਆ ਹੈਗਾ। ਬਾਰਾਂ ਤਾਂ ਵਜੇ ਨਿਬੜ ਜੂ ਸਮਾਗਮ, ਸਾਨੂੰ ਉਦੋਂ ਕਿਸੇ ਨੇ ਪੁੱਛਣਾ ਨਹੀਂ ਗਾ, ਉਦੋਂ ਪਹਿਲਾਂ ਸਾਡੇ ਹਾੜੇ ਕੱਢ ਲੈਂਦੇ ਨੇ। ਘੱਟੋ ਘੱਟ ਤਿੰਨ ਚਾਰ ਸਾਲ ਹੋ ਗਏ ਇਹਨਾਂ ਨੂੰ, ਆਹ ਜਿਹੜੀ ਸਰਕਾਰ ਬਣੀ ਚਾਰ ਸਾਲ ਹੋ ਗਏ, ਇਹਨਾਂ ਨੇ ਆਏ ਵਾਰੀ ਸਾਨੂੰ ਪੰਦਰਾਂ ਅਗਸਤ, ਛੱਬੀ ਜਨਵਰੀ ਤੇ ਟਾਈਮ ਦੇ ਦਿੰਦੇ ਨੇ ਵੀ ਤੁਹਾਡੀ ਫਲਾਣੇ ਦਿਨ ਮੀਟਿੰਗ ਹੋਊਗੀ, ਲੇਕਿਨ ਅੱਜ ਤੱਕ ਮੁੱਖ ਮੰਤਰੀ ਸਾਡੇ ਨਾਲ ਮੀਟਿੰਗ ਤੱਕ ਨਹੀਂ ਕੀਤੀ।
ਅਸੀਂ ਚਾਹੁੰਦੇ ਹਾਂ ਸਾਡੀਆਂ ਜਿਹੜੀਆਂ ਮੰਗਾਂ ਨੇਗੀਆਂ, ਜਿਹੜੀਆਂ ਜਿਨ੍ਹਾਂ ਦੇ ਵਿੱਚ ਅਸੀਂ ਬੱਚਿਆਂ ਨੂੰ, ਫਰੀਡਮ ਫਾਈਟਰ ਪਰਿਵਾਰਾਂ ਦੇ ਬੱਚਿਆਂ ਨੂੰ ਗਰੰਟਡ ਰੁਜ਼ਗਾਰ, ਦੋ ਵਕਤ ਦੀ ਰੋਟੀ, ਸਿਰ 'ਤੇ ਛੱਤ, ਇਹ ਅਸੀਂ ਮੰਗਦੇ ਹਾਂ ਸਰਕਾਰ ਤੋਂ। ਇਹ ਤੋਂ ਬਾਅਦ ਕੁਛ ਨਹੀਂ ਮੰਗਦੇ। ਜੋ ਵੀ ਦੇਣ ਉਹ ਸ਼ਰਤਾਂ ਦੇ ਆਧਾਰ 'ਤੇ ਨਹੀਂ, ਸਾਨੂੰ ਸਨਮਾਨ ਦੇ ਤੌਰ 'ਤੇ ਦਿੱਤਾ ਜਾਵੇ। ਇਸ ਕਰਕੇ ਅਸੀਂ ਅੱਜ ਰੋਸ ਵਜੋਂ ਅਸੀਂ ਉੱਥੋਂ ਉੱਠ ਕੇ ਆਏ ਹਾਂ। ਅਠਾਈ ਤਾਰੀਖ ਦੀ ਮੀਟਿੰਗ ਦਿੱਤੀ ਹੈ। ਜੇ ਅਠਾਈ ਤਾਰੀਖ ਨੂੰ ਸਾਡੀਆਂ ਮੰਗਾਂ ਮੰਨੀਆਂ ਜਾਣਗੀਆਂ ਤਾਂ ਅਸੀਂ ਖੁਸ਼ੀ-ਖੁਸ਼ੀ ਸਨਮਾਨ ਲੈ ਲਾਂਗੇ ਜਿਹੜਾ ਦੇਣਾ ਇਹਨਾਂ ਨੇ, ਲੇਕਿਨ ਨਹੀਂ, ਇਹ ਸਾਨੂੰ ਦੁਬਾਰੇ ਵਿਰੋਧ ਕਰਨ ਵਾਸਤੇ ਮਜਬੂਰ ਹੋਣਾ ਪਏਗਾ।
ਆਖਰੀ ਸਾਲ ਰਹਿ ਗਿਆ, ਚਾਰ ਸਾਲ ਸਰਕਾਰ ਦੇ ਗੁਜ਼ਰ ਚੁੱਕੇ ਨੇ, ਕੀ ਲੱਗਦਾ ਹੈਗੀ ਆ ਉਮੀਦ?
ਦੇਖੋ, ਸਾਨੂੰ ਜਦੋਂ ਇਹਨਾਂ ਨੇ ਭਗਤ ਸਿੰਘ ਦੇ ਪਿੰਡੋਂ ਸਹੁੰ ਚੁੱਕੀ ਸੀ, ਸਾਨੂੰ ਉਮੀਦ ਪੂਰੀ ਸੀ ਵੀ ਇਹ ਸਰਕਾਰ ਸਾਡੀਆਂ ਦੇਸ਼ ਭਗਤਾਂ ਦੀ ਗੱਲ ਸੁਣੂਗੀ, ਪਰ ਹੈਰਾਨ ਦੀ ਗੱਲ ਆ, ਦੂਜੀਆਂ ਸਰਕਾਰਾਂ ਨੂੰ ਨਕਮੀ ਨਿਕਲੀ, ਕਿਉਂਕਿ ਇਹਨਾਂ ਨੇ ਭਗਤ ਸਿੰਘ ਦਾ ਨਾਂ ਵੇਚ ਕੇ, ਦੇਸ਼ ਭਗਤਾਂ ਦਾ ਨਾਂ ਵੇਚ ਕੇ, ਪਚਾਸੀ ਪਰਸੈਂਟ ਕੁਰਬਾਨੀਆਂ ਵਾਲਿਆਂ ਦਾ ਨਾਂ ਵੇਚ ਕੇ ਇਹਨਾਂ ਨੇ ਸਰਕਾਰ ਚਲਾਈ, ਪਰ ਉਹਨਾਂ ਨੂੰ ਕੱਖ ਕੱਖ ਦਿੱਤਾ ਨਹੀਂ। ਕੀ ਰਾਜ ਸਭਾ ਦਾ ਮੈਂਬਰ ਕਿਤੇ ਅੱਜ ਤੱਕ ਕਿਸੇ ਸਰਕਾਰ ਨੇ ਦਿੱਤਾ ਜਿਹੜਾ ਸਰਕਾਰ ਨੇ ਦੇਣਾ ਹੁੰਦਾ? ਕੀ ਇਹਨਾਂ ਨੇ ਕਿਤੇ ਐਮ ਐਲ ਏ, ਐਮ ਪੀ 'ਚ ਕਿਸੇ ਸਾਡੇ ਬੰਦੇ ਬੰਦਿਆਂ ਨੂੰ ਟਿਕਟਾਂ ਦਿੱਤੀਆਂ? ਕਿਸੇ ਪਾਰਟੀ ਲਾ ਲਓ, ਸਾਰੀਆਂ ਪਾਰਟੀਆਂ ਸਿਰਫ ਸਾਨੂੰ ਵੇਚਦੀਆਂ ਨੇ, ਸਾਡੇ ਨਾਲ ਸਿਰਫ ਸਿਆਸਤਾਂ ਕਰਦੀਆਂ ਨੇ ਅਤੇ ਸਿਰਫ ਪੰਦਰਾਂ ਅਗਸਤ, ਛੱਬੀ ਜਨਵਰੀ ਨੂੰ ਸਾਨੂੰ ਯਾਦ ਕਰਦੇ ਨੇ। ਉਹ ਤੋਂ ਬਾਅਦ ਸਾਡੇ ਪਰਿਵਾਰਾਂ ਨੂੰ ਕੁਝ ਨਹੀਂ ਪੁੱਛਿਆ ਜਾਂਦਾ। ਕਿਤੇ ਅਠਾਰਾਂ ਫਰੀਡਮ ਫਾਈਟਰ ਜਿਉਂਦੇ ਨੇ, ਕਿਸੇ ਸਰਕਾਰ ਦੇ ਮੈਂਬਰ ਨੇ ਆ ਕੇ ਉਹਨਾਂ ਦੇ ਹਾਲ ਨਹੀਂ ਪੁੱਛਿਆ ਵੀ ਉਹ ਢਿੱਲੇ ਨੇ, ਕੀ ਨੇ। ਇੱਕ ਐਜਾ ਐਮ ਐਲ ਏ ਬਣ ਜਾਂਦਾ, ਉਹਨੂੰ ਗਨਮੈਨ ਮਿਲਦੇ ਨੇ, ਗੱਡੀਆਂ ਮਿਲ ਜਾਂਦੀਆਂ, ਉਹਨਾਂ ਦੇ ਇਲਾਜ ਫ੍ਰੀ ਹੁੰਦੇ ਨੇ, ਫੌਰਨ ਹੁੰਦੇ ਨੇ, ਪਰ ਸਾਡੇ ਫਰੀਡਮ ਫਾਈਟਰ ਪਰਿਵਾਰਾਂ ਨੂੰ ਲਾਈਨਾਂ 'ਚ ਖੜ੍ਹ ਕੇ ਇਲਾਜ ਕਰਾਉਣਾ ਪੈਂਦਾ, ਉਹ ਵੀ ਧੱਕੇ ਮਿਲਦੇ ਨੇ। ਅਸੀਂ ਇਹ ਨਹੀਂ ਚਾਹੁੰਦੇ, ਸਾਡਾ ਸਨਮਾਨ ਚਾਹੀਦਾ, ਸਾਨੂੰ ਸਮਾਨ ਨਹੀਂ ਚਾਹੀਦਾ ਜਿਹੜਾ ਦਿੰਦੇ ਨੇ।